ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇਸ ਵਕਤ ਅਸੀਂ ਮੋਹਾਲੀ ਦੇ ਵਿੱਚ 70 ਸੈਕਟਰ ਦੇ ਵਿੱਚ ਜਿਹੜਾ ਹੋਮਲੈਂਡ ਇੱਕ ਬਿਲਡਿੰਗ ਬਣੀ ਵੀ ਆ, ਉਹਦੇ ਬਿਲਕੁਲ ਬੈਕ ਸਾਈਡ ਤੇ ਇਹ ਚਰਨਜੀਤ ਮਹਿਤਾ ਜੀ ਨੂੰ ਲੈਣ ਲਈ ਪਹੁੰਚੇ ਹਾਂ। ਇਹ ਬਿਲਕੁਲ ਅੱਖਾਂ ਤੋਂ ਇਹਨਾਂ ਨੂੰ ਨਹੀਂ ਦਿਖਦਾ, ਜ਼ਿੰਦਗੀ ਬਿਲਕੁਲ ਹਨੇਰਾ ਬਣ ਚੁੱਕੀ ਹੈ ਇਹਨਾਂ ਦੀ। ਇਹ ਇਕੱਲੇ ਹੀ ਇਸ ਘਰ ਦੇ ਵਿੱਚ ਇਸ ਦਰਦਾਂ ਭਰੀ ਜ਼ਿੰਦਗੀ ਨੂੰ ਕੱਟ ਰਹੇ ਸੀਗੇ ਉਸ ਗੁਰੂ ਮਹਾਰਾਜ ਦੇ ਭਾਣੇ ਦੇ ਵਿੱਚ। ਔਰ ਇਹ ਆਪ ਜੀ ਇਸ ਵਕਤ ਐਸੇ ਗੰਦਗੀ ਨਾਲ ਭਰੇ ਇਨਸਾਨ ਨੂੰ ਦੇਖ ਰਹੇ ਹੋ, ਜਿੱਥੇ ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਇੰਨੀ ਵਸੋਂ ਹੋਣ ਦੇ ਬਾਵਜੂਦ ਵੀ ਇਨਸਾਨ ਇਸ ਹਾਲਾਤਾਂ ਵਿੱਚ ਪਹੁੰਚ ਚੁੱਕਿਆ। ਆਪ ਜੀ ਸਾਰੇ ਭੈਣ ਭਰਾ ਇੱਦਾਂ ਦੀ ਵੀਡੀਓ ਨੂੰ ਵੀ ਸਾਂਝਾ ਕਰਿਓ ਔਰ ਗੁਰੂ ਮਹਾਰਾਜ ਅੱਲਾ ਵਾਹਿਗੁਰੂ ਰਾਮ ਜੀ ਦੇ ਚਰਨਾਂ 'ਚ ਅਰਦਾਸ ਕਰਿਓ ਵੀ ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ ਜੀ ਕਿਰਪਾ ਕਰੋ, ਸਾਡੇ ਇਨਸਾਨਾਂ ਨੂੰ ਮਾਫ ਕਰੋ। ਜੇ ਸਾਡੇ ਤੋਂ ਕੋਈ ਗੁਨਾਹ ਹੁੰਦੇ ਨੇ, ਕੋਈ ਗਲਤੀਆਂ ਹੁੰਦੀਆਂ ਨੇ, ਤਾਂ ਸਾਨੂੰ ਮਾਫ ਕਰੋ ਤੇ ਸਾਨੂੰ ਇਸ ਸੰਕਟ ਦੇ ਵਿੱਚੋਂ ਕੱਢੋ ਵੀ ਸਾਨੂੰ ਇਹ ਧਰਤੀ ਦੇ ਉੱਪਰ ਨਰਕ ਭਰੀ ਜ਼ਿੰਦਗੀ ਨਾ ਕੱਟਣੀ ਪਵੇ। ਚਰਨਜੀਤ ਮਹਿਤਾ ਜੀ ਦਾ ਵਧੀਆ ਜੀਵਨ ਲੰਘ ਰਿਹਾ ਸੀਗਾ, ਸਾਰਾ ਪਰਿਵਾਰ ਬਿਲਕੁਲ ਸਹੀ ਸੀਗਾ, ਪਰ ਮਾਂ ਬਾਪਾਂ ਦੀ ਮੌਤ ਤੋਂ ਬਾਅਦ ਜਿਹੜੇ ਐਸੇ ਹਾਲਾਤ ਇਨਸਾਨ ਦੇ ਬਣ ਜਾਂਦੇ ਨੇ। ਅਸੀਂ ਹਮੇਸ਼ਾ ਹੀ ਇਹ ਗੱਲ ਕਹਿੰਦੇ ਹਾਂ ਵੀ ਜਿਨ੍ਹਾਂ ਭੈਣ ਭਰਾਵਾਂ ਕੋਲੇ ਮਾਂ ਅਤੇ ਬਾਪ ਹੈ ਨਾ, ਤੁਸੀਂ ਉਹਨਾਂ ਨੂੰ ਸਾਂਭ ਕੇ ਰੱਖੋ। ਤੁਹਾਡੇ ਲਈ ਧਰਤੀ ਦੇ ਉੱਪਰ ਅਵਤਾਰ ਨੇ ਜੀ ਮਾਂ ਬਾਪ, ਕਿਉਂਕਿ ਮਾਂ ਬਾਪ ਹੀ ਇੱਕ ਬੱਚੇ ਦਾ ਦਰਦ ਸਮਝ ਸਕਦੇ ਨੇ। ਮਾਂ ਬਾਪ ਹੀ ਤੁਹਾਡੀ ਪੂਜਾ, ਤੁਹਾਡੀ ਸੇਵਾ ਕਰ ਸਕਦੇ ਨੇ। ਇਸ ਕਰਕੇ ਜਿਹੜੇ ਭੈਣ ਭਰਾਵਾਂ ਕੋਲੇ ਮਾਂ ਨਾ, ਉਹ ਜ਼ਰੂਰ ਸਾਂਭ ਕੇ ਰੱਖੋ। ਧਰਤੀ ਦੇ ਉੱਪਰ ਇੱਕ ਫਰਿਸ਼ਤੇ ਨਾਲੋਂ ਘੱਟ ਨਹੀਂ ਹੁੰਦੀ ਮਾਂ। ਮਾਂ ਹੀ ਸਾਰੇ ਘਰ ਨੂੰ ਸੈੱਟ ਕਰਦੀ ਆ, ਮਾਂ ਹੀ ਸਾਰੇ ਘਰ ਨੂੰ ਚਲਾਉਂਦੀ ਆ। ਇੱਕ ਮਾਂ ਨਾ ਹੋਣ ਕਰਕੇ ਅੱਜ ਤੁਸੀਂ ਇਸ ਘਰ ਦੇ ਐਸੇ ਹਾਲਾਤ ਦੇਖ ਰਹੇ ਹੋ। ਨਾ ਘਰ 'ਚ ਸਫਾਈ, ਨਾ ਚਰਨਜੀਤ ਮਹਿਤਾ ਜੀ ਨੇ ਕਦੇ ਇਸ਼ਨਾਨ ਕੀਤਾ ਤੇ ਨਾ ਇਹਨਾਂ ਨੂੰ ਅੱਖਾਂ ਤੋਂ ਬਿਲਕੁਲ ਵੀ ਨਹੀਂ ਦਿਖਦਾ। ਆਂਢੀ ਗੁਆਂਢੀ ਇਹਨਾਂ ਨੂੰ ਪ੍ਰਸ਼ਾਦਾ ਛਕਾਉਂਦੇ ਸੀ। ਪਹਿਲਾਂ ਇਹ ਤੁਰ ਕੇ ਮੰਦਰ, ਮਸਜਿਦ, ਗੁਰੂ ਘਰ ਜਿੱਥੇ ਵੀ ਜਾਂਦੇ ਸੀ, ਉੱਥੋਂ ਪ੍ਰਸ਼ਾਦਾ ਛਕ ਕੇ ਆਉਂਦੇ ਸੀ, ਪਰ ਹੁਣ ਬਿਲਕੁਲ ਹੀ ਅੰਦਰ ਬੰਦ ਪਏ ਸੀਗੇ ਜੀ। ਇਸ ਵਕਤ ਚਰਨਜੀਤ ਜੀ ਸਾਡੇ ਕੋਲੇ ਆਪਣਾ ਫਰਜ਼ ਸੇਵਾ ਸੁਸਾਇਟੀ ਪਿੰਡ ਲਚਕਾਣੀ ਦੇ ਵਿੱਚ ਨੇ ਜੀ। ਅਸੀਂ ਇਹਨਾਂ ਨੂੰ ਆਪਣੇ ਨਾਲ ਲੈ ਕੇ ਆਏ ਹਾਂ ਤਾਂ ਜੋ ਇਹਨਾਂ ਦਾ ਚੰਗਾ ਜਿਹੜਾ ਜੀਵਨ ਆ, ਜਿਹੜਾ ਬੁਢਾਪੇ ਦੀ ਇਹਨਾਂ ਦੀ ਜ਼ਿੰਦਗੀ ਆ, ਉਹ ਚੰਗੀ ਨਿਕਲ ਸਕੇ, ਕਿਉਂਕਿ ਇਸ ਘਰ ਦੇ ਵਿੱਚ ਇਹਨਾਂ ਕੋਲੇ ਘੁੱਪ ਹਨੇਰੇ ਤੋਂ ਬਿਨਾਂ ਕੁਛ ਨਹੀਂ ਹੈਗਾ। ਨਾ ਕੋਈ ਗੱਲ ਕਰਨ ਲਈ ਇਨਸਾਨ, ਨਾ ਕੋਈ ਪਿਆਰ ਮੁਹੱਬਤ ਕਰਨ ਲਈ ਇਨਸਾਨ ਜਿਹੜਾ ਇਹਨਾਂ ਨਾਲ ਦੋ ਬੋਲ ਮਿੱਠੇ ਬੋਲੇ, ਐਸਾ ਕੋਈ ਇਨਸਾਨ ਇਹਨਾਂ ਦੀ ਜ਼ਿੰਦਗੀ 'ਚ ਨਹੀਂ ਹੈਗਾ।
ਇਸ ਕਰਕੇ ਆਪਾਂ ਵੀ ਧਿਆਨ ਰੱਖੀਏ ਆਪਣੇ ਆਲੇ ਦੁਆਲੇ, ਆਪਣੀ ਜ਼ਿੰਦਗੀ 'ਚ ਐਸੇ ਇਨਸਾਨ ਜ਼ਰੂਰ ਪੈਦਾ ਕਰੋ, ਐਸੇ ਇਨਸਾਨ ਜ਼ਰੂਰ ਖੋਜ ਕੇ ਰੱਖੋ ਜਿਹੜੇ ਤੁਹਾਡੇ ਬੁਰੇ ਵਕਤ ਦੇ ਵਿੱਚ ਤੁਹਾਡੇ ਨਾਲ ਖੜ੍ਹ ਸਕਣ। ਐਸੇ ਜੀਅ, ਐਸੇ ਇਨਸਾਨ, ਐਸਾ ਪਰਿਵਾਰ ਤੁਹਾਡੇ ਕੋਲ ਹੋਣਾ ਬਹੁਤ ਜ਼ਰੂਰੀ ਆ ਜਿਹੜਾ ਤੁਹਾਡੀ ਤਕਲੀਫ ਨੂੰ ਸਮਝਦਾ ਹੋਵੇ, ਤੁਹਾਡੀ ਪੀੜ ਨੂੰ ਮਹਿਸੂਸ ਕਰਦਾ ਹੋਵੇ ਵੀ ਇਹ ਇਨਸਾਨ ਪ੍ਰੋਬਲਮ ਦੇ ਵਿੱਚ ਆ। ਜੇਕਰ ਤੁਹਾਡੇ ਕੋਲ ਐਸਾ ਕੋਈ ਇਨਸਾਨ ਨਹੀਂ ਜਿਹੜਾ ਤੁਹਾਡੀ ਦੁੱਖ ਤਕਲੀਫਾਂ ਨੂੰ ਸਮਝ ਸਕੇ, ਤਾਂ ਤੁਸੀਂ ਇਸ ਦੇ ਉੱਪਰ ਜ਼ਰੂਰ ਕੰਮ ਕਰੋ, ਕਿਉਂਕਿ ਕਈ ਵਾਰੀ ਚਰਨਜੀਤ ਮਹਿਤਾ ਜੀ ਵਰਗੇ ਹਾਲਾਤ ਇਨਸਾਨ ਨੂੰ ਕੱਟਣੇ ਪੈ ਸਕਦੇ ਨੇ। ਕਿੱਦਾਂ ਗੰਦਗੀ ਦੇ ਵਿੱਚ ਬਜ਼ੁਰਗ ਰਹਿ ਰਹੇ ਸੀਗੇ। ਕੋਈ ਵੇਲਾ ਸੀਗਾ ਕੱਪੜੇ ਦਾ ਕੰਮ ਇਹਨਾਂ ਨੇ ਸ਼ੁਰੂ ਕੀਤਾ ਸੀ, ਪਰ ਉਹਦੇ ਵਿੱਚ ਇਹਨਾਂ ਨੂੰ ਘਾਟਾ ਪੈਣ ਕਰਕੇ ਇਹਨਾਂ ਦੀ ਜ਼ਿੰਦਗੀ ਇੱਥੇ ਪਹੁੰਚ ਗਈ। ਨਾ ਘਰ ਦੇ ਵਿੱਚ ਭੋਜਨ ਦਾ ਪ੍ਰਬੰਧ, ਨਾ ਰਹਿਣ ਦਾ ਪ੍ਰਬੰਧ। ਆਪ ਜੀ ਦੇਖ ਰਹੇ ਹੋ 70 ਸੈਕਟਰ ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਅੱਜ ਦੇ ਇਹ ਹਾਲਾਤ ਨੇ ਜੀ, ਕਿਉਂਕਿ ਇਨਸਾਨ ਆਪੋ ਆਪਣੇ ਕੰਮਾਂ ਦੇ ਵਿੱਚ ਇੰਨਾ ਕੁ ਬਿਜ਼ੀ ਹੋ ਗਿਆ, ਉਹਨੂੰ ਕੁੱਤਿਆਂ ਬਿੱਲਿਆਂ ਨਾਲ ਤਾਂ ਪਿਆਰ ਹੈ ਪਰ ਇਨਸਾਨਾਂ ਨਾਲ ਬਿਲਕੁਲ ਪਿਆਰ ਨਹੀਂ ਰਿਹਾ। ਅਸੀਂ ਬੇਨਤੀ ਕਰਦੇ ਹਾਂ ਭੈਣ ਭਰਾਵਾਂ ਦੇ ਚਰਨਾਂ 'ਚ ਔਰ ਗੁਰੂ ਮਹਾਰਾਜ ਦੇ ਚਰਨਾਂ 'ਚ ਵੀ ਗੁਰੂ ਮਹਾਰਾਜ ਕਿਰਪਾ ਕਰੋ, ਸਾਡੇ ਇਨਸਾਨਾਂ ਦੇ ਸਿਰ 'ਤੇ ਮਿਹਰ ਭਰਿਆ ਹੱਥ ਰੱਖੋ, ਸਾਡੇ ਇਨਸਾਨਾਂ ਦੇ ਦਿਮਾਗ ਨੂੰ ਖੋਲ੍ਹੋ ਤਾਂ ਜੋ ਉਹਨਾਂ ਨੂੰ ਇਨਸਾਨ ਦੀ ਮੁਹੱਬਤ ਦਾ ਪਤਾ ਲੱਗੇ ਵੀ ਕੁੱਤੇ ਬਿੱਲਿਆਂ ਦੇ ਨਾਲ ਨਾਲ ਇੱਕ ਇਨਸਾਨ ਨੂੰ ਵੀ ਮੁਹੱਬਤ ਕਰਨੀ ਜ਼ਰੂਰੀ ਆ। ਗਲਤੀਆਂ ਦਾ ਪੁਤਲਾ ਇਨਸਾਨ ਹੋ ਸਕਦਾ, ਗਲਤੀਆਂ ਨੂੰ ਮਾਫ ਕਰਕੇ ਹੀ ਮੁਹੱਬਤ ਕੀਤੀ ਜਾ ਸਕਦੀ ਹੈ। ਜੇਕਰ ਆਪ ਜੀ ਇਸ ਵੀਡੀਓ ਨੂੰ ਅੱਗੇ ਤੋਂ ਅੱਗੇ ਸਾਂਝਾ ਜ਼ਰੂਰ ਕਰਿਓ, ਕੋਈ ਨਾ ਕੋਈ ਕਿਸੇ ਨਾ ਕਿਸੇ ਭੈਣ ਭਰਾ ਤੱਕ ਇਹ ਵੀਡੀਓ ਪਹੁੰਚੂਗੀ ਤੇ ਉਹਨਾਂ ਦੇ ਵੀ ਜਿਹੜਾ ਆਂਢ ਗੁਆਂਢ ਦੇ ਵਿੱਚ ਕੋਈ ਇੱਦਾਂ ਦੇ ਬਜ਼ੁਰਗ ਹੋ ਸਕਦੇ ਨੇ ਜਿਨ੍ਹਾਂ ਨੂੰ ਮਦਦ ਦੀ ਲੋੜ ਹੋ ਸਕਦੀ ਹੈ। ਤੇ ਅਸੀਂ ਇਸ ਵਕਤ ਲਚਕਾਣੀ ਪਿੰਡ ਆਪਣਾ ਫਰਜ਼ ਸੇਵਾ ਸੁਸਾਇਟੀ ਦੇ ਵਿੱਚ ਲੈ ਕੇ ਆਏ ਜੀ ਇਹਨਾਂ ਨੂੰ, ਤਾਂ ਜੋ ਇਹਨਾਂ ਦੀ ਚੰਗੀ ਸਾਂਭ ਸੰਭਾਲ ਹੋ ਸਕੇ, ਚੰਗਾ ਜਿਹੜਾ ਇਹਨਾਂ ਦਾ ਬੁਢਾਪਾ ਉਹ ਚੰਗਾ ਜੀ ਸਕਣ ਜੀ। ਔਰ ਆਪ ਜੀ ਭੈਣ ਭਰਾ ਦੇਖ ਰਹੇ ਹੋ ਇਸ ਵਕਤ ਵੀਡੀਓ, ਤੇ ਅਸੀਂ ਆਪ ਜੀ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ, ਸਾਨੂੰ ਹੋਰ ਇਤਲਾਹ ਦਿਓ, ਜਿਹੜੇ ਕੋਈ ਇੱਦਾਂ ਦੇ ਬਜ਼ੁਰਗ ਭੈਣ ਭਰਾ ਸਾਡੇ ਹੈਗੇ ਨੇ ਨਾ, ਸਾਨੂੰ ਉਹਨਾਂ ਦੀ ਵੀਡੀਓ ਬਣਾ ਕੇ ਭੇਜੋ ਤਾਂ ਜੋ ਆਪਾਂ ਉਹਨਾਂ ਨੂੰ ਸਮੇਂ-ਸਮੇਂ 'ਤੇ, ਜਦੋਂ ਵੀ ਸਮਾਂ ਸਮੇਂ-ਸਮੇਂ 'ਤੇ ਲੈ ਕੇ ਉਹਨਾਂ ਨੂੰ ਆਪਾਂ ਆਸ਼ਰਮ ਦੇ ਵਿੱਚ ਆਈਏ ਤਾਂ ਜੋ ਉਹਨਾਂ ਦਾ ਜੀਵਨ ਸੁਧਰ ਸਕੇ। ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨ ਔਰ ਅਰਦਾਸ ਮਹਾਰਾਜ ਦੇ ਚਰਨਾਂ ਦੇ ਵਿੱਚ, ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਿਓ। ਤੁਸੀਂ ਦੇਖ ਰਹੇ ਹੋ ਇਸ ਵਕਤ ਚਰਨਜੀਤ ਜੀ ਦੇ ਪਿਤਾ ਜੀ, ਮਾਤਾ ਜੀ ਦੀਆਂ ਤਸਵੀਰਾਂ, ਕਿੰਨੇ ਚਾਵਾਂ ਨਾਲ ਤਸਵੀਰਾਂ ਇਨਸਾਨ ਖਿਚਾਉਂਦਾ, ਪਰ ਅੱਜ ਇਹਨਾਂ ਤਸਵੀਰਾਂ ਨੂੰ ਸਾਫ਼ ਕਰਨ ਵਾਲਾ ਵੀ ਕੋਈ ਨਹੀਂ ਤੇ ਇਹਨਾਂ ਤਸਵੀਰਾਂ ਨੂੰ ਦੇਖਣ ਵਾਲਾ ਵੀ ਕੋਈ ਨਹੀਂ।
ਕਿਉਂਕਿ ਚਰਨਜੀਤ ਦੀ ਤਾਂ ਆਪਣੀ ਹੀ ਅੱਖਾਂ ਦੀ ਰੌਸ਼ਨੀ ਖਤਮ ਆ। ਧੰਨਵਾਦ ਜੀ, ਤੁਸੀਂ ਹੱਸਦੇ ਵਸਦੇ ਰਹੋ। ਪਰਮਾਤਮਾ ਤੁਹਾਡੇ ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ, ਤੁਹਾਡੇ ਤੇ ਐਸੀ ਕਿਰਪਾ ਕਰੇ ਪਰਮਾਤਮਾ ਵੀ ਤੁਹਾਨੂੰ ਕਦੇ ਵੀ ਐਸਾ ਦਰਦ ਨਾ ਹੰਢਾਉਣਾ ਪਵੇ, ਕਿਉਂਕਿ ਜਦੋਂ ਕਿਸੇ ਇਨਸਾਨ ਤੇ ਐਸੀ ਵਿਪਤਾ ਪੈਂਦੀ ਆ ਤਾਂ ਉਹ ਇਨਸਾਨ ਹੀ ਦੱਸ ਸਕਦਾ ਵੀ ਇਹ ਸਮਾਂ ਹੰਢਾਉਣਾ ਕਿੰਨਾ ਕੁ ਔਖਾ, ਕਿਉਂਕਿ ਦੂਜਾ ਇਨਸਾਨ ਇਸ ਚੀਜ਼ ਨੂੰ ਫੀਲ ਨਹੀਂ ਕਰ ਪਾਉਂਦਾ। ਧੰਨਵਾਦ ਜੀ, ਪਰਮਾਤਮਾ ਤੁਹਾਡੇ ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ। ਹੱਸਦੇ ਵਸਦੇ ਰਹੋ ਜੀ, ਸੱਚੇ ਪਾਤਸ਼ਾਹ ਦੇ ਲੜ ਲੱਗੇ ਰਹੋ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।